11 ਤੋਂ ਲੈ ਕੇ 2 ਵਜੇ ਦੇ ਵਿੱਚ ਵਿੱਚ ਮੰਗ ਪੱਤਰ ਜੜੇ ਆ ਉਹ ਦਿੱਤੇ ਜਾਣੇ ਆ ਔਰ ਮੰਗ ਕਰਨੀ ਆ ਭਗਵੰਤ ਮਾਨ ਸਰਕਾਰ ਕੋ ਵਿਝੜੀ ਇਹ ਲੈਂਡ ਪੂਲਿੰਗ ਪਾਲਸੀ ਆ ਇਹ ਲਗਭਗ ਜਿਹੜੇ ਤਿੰਨ ਕਾਲੇ ਕਾਨੂੰਨ ਮੋਦੀ ਨੇ ਲਿਆਂਦੇ ਸੀ ਇਹ ਕਾਲੇ ਕਾਨੂੰਨਾ ਵਰਗੀ ਹੀ ਲੈਂਡ ਪੂਲਿੰਗ ਪਾਲਸੀ ਆ ਜਿਹੜਾ ਜਮਿਨਾ ਜਿਹੜੀਆਂ ਅਬਜ਼ਾਊ ਜ਼ਮੀਨਾਂ ਨੇ ਪੰਜਾਬ ਅੰਦਰ ਉਹਦੇ ਵਿੱਚੋਂ ਕਿਸਾਨਾਂ ਦਾ ਅਜਾੜਾ ਤੈਅ ਕਰ ਲਈ ਹੈ ਇਹਦੋਂ ਗਾਹ ਜਹੀ ਬਾਤ ਕਰ ਕਿਸਾਨਾਂ ਦਾ ਅਜਾੜਾ ਕਰੋ ਚਾਹੇ ਭਾਰਤ ਮਾਲਾ ਯੋਜਨਾ ਤਹਿਤ ਅਜਾੜਾ ਕੀਤਾ ਤੇ ਚੱਲ ਵੀ ਰਿਹਾ ਕੇ ਔਰ ਇਹਦੋਂ ਗਾਹਾਂ ਜਿਹੜਾ ਆਉਣ ਵਾਲੇ ਸਮੇਂ 'ਚ ਜੇ ਤੁਸੀਂ ਬੁਲਟ ਟ੍ਰੇਨ ਦੇ ਨਾਂ ਹੇਠ ਫਿਰ ਕਿਸਾਨਾਂ ਦੀ ਅਬਜ਼ਾਊ ਜ਼ਮੀਨਾਂ ਨੂੰ ਖੋ ਕੇ ਅਜਾੜਾ ਕਰਨਾ ਤੇ ਸਾਰੇ ਬੰਦ ਕਰਨ ਦੀ ਮੰਗ ਕਰਾਂਗੇ ਅਰੇ ਵੀ ਡੀਸੀ ਸਾਹਿਬਾਨਾਂ ਨੂੰ ਦੱਸਾਂਗੇ ਵੀ ਪੰਜਾਬ ਬੰਦਰ ਵਰਤਮਾਨ ਸਮੇਂ ਦੇ ਵਿੱਚ ਯੂਰੀਆ ਦੀ ਵੱਡੀ ਕਿਲਤ ਪਾਈ ਜਾ ਰਹੀ ਆ ਇਹ ਤੋਂ ਵੀ ਕਿਸਾਨ ਪ੍ਰਸਾਨ ਨੇ ਧੰਨਵਾਦ ਮੈਂ ਸਰਬੰਸੰਗ ਪਧੇਰ ਕਿਸਾਨ ਮਜ਼ਦੂਰ ਸ਼ਹਿਰ ਕਮੇਟੀ ਪੰਜਾਬ ਤੋਂ ਕਿਸਾਨ ਮਜ਼ਦੂਰ ਵਰਚਾ ਭਾਰਤ ਵੱਲੋਂ ਪੰਜਾਬ ਅੰਦਰ ਅੱਜ ਲੈਂਡ ਪੂਲਿੰਗ ਪਾਲਿਸੀ ਹੋਰ ਨਾ ਮੰਗਾਂ ਨੂੰ ਲੈ ਕੇ ਸਾਰੇ ਪੰਜਾਬ ਦੇ ਅੰਦਰ ਡੀਸੀ ਦਫ਼ਤਰਾਂ ਤੇ ਲਗਭਗ 11 ਤੋਂ ਲੈ ਕੇ 2 ਵਜੇ ਦੇ ਵਿੱਚ ਵਿੱਚ ਮੰਗ ਪੱਤਰ ਜਿਹੜੇ ਆ ਉਹ ਦਿੱਤੇ ਜਾਣੇ ਆ ਔਰ ਮੰਗ ਕਰਨੀ ਆ ਭਗਵੰਤ ਮਾਨ ਸਰਕਾਰ ਕੋ ਵਿਛੜੀ ਇਹ ਲੈਂਡ ਪੂਲਿੰਗ ਪਾਲਸੀ ਆ ਇਹ ਲਗਭਗ ਜਿਹੜੇ 3 ਕਾਲੇ ਕਾਨੂੰਨ ਮੋਦੀ ਨੇ ਲਿਆਂਦੇ ਸੀ ਹੇ ਕਾਲੇ ਕਰੋਨਾ ਵਰਗੀ ਹੀ ਲੈਂਡ ਪੁਲਿੰਗ ਪਾਲਿਸੀ ਆ ਜਿਹੜਾ ਜ਼ਮੀਨਾਂ ਜਿਹੜੀਆਂ ਅਬਜ਼ਾਊ ਜ਼ਮੀਨਾਂ ਨੇ ਪੰਜਾਬ ਅੰਦਰ ਉਹਦੇ ਵਿੱਚੋਂ ਕਿਸਾਨਾਂ ਦਾ ਅਜਾੜਾ ਤੈਅ ਕਰ ਲਈ ਹੈ ਇਹ ਤੋਂ ਗਾਂਝੀ ਅਬਾਦ ਕਰ ਕਿਸਾਨਾਂ ਦਾ ਅਜਾੜਾ ਕਰੋ ਚਾਹੇ ਭਾਰਤ ਮਾਲਾ ਯੋਜਨਾ ਤਹਿਤ ਅਜਾੜਾ ਕਿਸਾਨ ਤੇ ਚੱਲ ਵੀ ਰਿਹਾ ਆ ਕਿ ਔਰ ਇਹ ਤੋਂ ਗਾਂਹਾਂ ਜਦੋਂ ਆਉਣ ਵਾਲੇ ਸਮੇਂ 'ਚ ਜੇ ਜੇ ਤੁਸੀਂ ਬੋਲਡ ਟ੍ਰੇਨ ਦੇ ਨਾਂ ਹੇਠ ਫਿਰ ਕਿਸਾਨਾਂ ਦੀ ਉਪਜਾਊ ਜ਼ਮੀਨਾਂ ਨੂੰ ਖੋਗ ਕੇ ਉਜਾੜਾ ਕਰਨਾ ਤੇ ਸਾਰੇ ਬੰਦ ਕਰਨ ਦੀ ਮੰਗ ਕਰਾਂਗੇ ਔਰ ਇਹ ਵੀ ਈਸੀ ਸਾਹਿਬਾਨਾਂ ਨੂੰ ਦੱਸਾਂਗੇ ਵੀ ਪੰਜਾਬ ਬੰਦਰ ਵਰਤਮਾਨ ਸਮੇਂ ਦੇ ਵਿੱਚ ਯੂਰੀਆ ਦੀ ਵੱਡੀ ਕਿੱਲਤ ਪਾਈ ਜਾ ਰਹੀ ਆ ਇਹ ਤੋਂ ਵੀ ਕਿਸਾਨ ਪ੍ਰੇਸ਼ਾਨ ਨੇ